ਵੀ ਇੱਕ ਇੱਕ ਕਦਮ ਤੇ
ਸਤਿ ਸ੍ਰੀ ਅਕਾਲ ਦੋਸਤੋ, ਦੇਖ ਸਕਦੇ ਹੋ ਖਨੌਰੀ ਬਾਰਡਰ ਤੇ ਕਥਾ ਕੀਰਤਨ ਹੋ ਰਿਹਾ ਹੈ। ਗੁਰ ਇਤਿਹਾਸ ਹੈ ਜੋ ਅਨੰਦਪੁਰ ਸਾਹਿਬ ਜੀ ਦਾ, ਉਹ ਸੁਣਾਇਆ ਜਾ ਰਿਹਾ ਹੈ।
ਆਪਣੇ ਪਰਿਵਾਰ ਦਾ ਵੀ ਜਾ ਪਿਆਰਿਆਂ ਦਾ ਵੀ ਜਾ।
ਤਸਵੀਰਾਂ ਦੇਖ ਸਕਦੇ ਹੋ ਤੁਸੀਂ।
ਗੁਰੂ ਗੋਬਿੰਦ ਸਿੰਘ ਸਾਹਿਬ ਜੀ
ਪਰ ਇਸ ਵਕਤ ਗਰਮੀ ਹੈ ਜਿਹੜੀ ਉਹ ਸ਼ੁਰੂ ਹੋ ਚੁੱਕੀ ਹੈ, ਅਗੇਤੀ ਗਰਮੀ ਹੈ ਜਿਹੜੀ ਉਹ ਕਹਿ ਸਕਦੇ ਹਾਂ ਵੀ ਬਿਲਕੁਲ ਇੱਥੇ ਹੁਣ ਪੂਰੀ ਗਰਮੀ ਹੈ ਜਿਹੜੀ ਦੁਪਹਿਰ ਦਾ 1 ਵੱਜ ਚੁੱਕਿਆ ਹੈ ਤੇ ਗਰਮੀ ਹੈ ਜਿਹੜੀ ਪੂਰੇ ਉਸ 'ਚ ਫੱਗਣ ਦਾ ਮਹੀਨਾ ਜਿਹੜਾ ਉਹਦੇ ਵਿੱਚ ਮਾਘ 'ਚ ਹੀ ਸ਼ੁਰੂ ਹੋ ਗਈ ਸੀ।
ਜਿਸ ਦਿਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਨੇ ਕਿਲ੍ਹਾ ਛੱਡਣਾ ਹੈ, ਸਾਡੇ ਸਿੱਖ ਵਿਦਵਾਨ ਕਹਿੰਦੇ ਨੇ, ਇੱਧਰ ਭਾਵੇਂ ਬਾਹਰ ਫੌਜਾਂ ਦੇ ਘੇਰੇ ਨੇ, ਲੜਾਈ ਵੀ ਹੋ ਰਹੀ ਹੈ, ਪਰ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਆਪਣੇ ਕੁਝ ਸਿੰਘਾਂ ਦਾ ਅਨੰਦਪੁਰ ਸਾਹਿਬ ਦਾ ਸਾਰਾ ਸਥਾਨ, ਕਿਉਂਕਿ ਵੇਖੋ, ਮੈਂ ਤੇ ਬੇਨਤੀ ਕਰਾਂਗਾ, ਅੱਜ ਅਸੀਂ ਵਿਦੇਸ਼ ਵੀ ਜਾਣਾ ਹੋਵੇ ਨਾ ਤੇ ਕਈ ਵਾਰ ਮਨੁੱਖ ਦੇ ਹੰਝੂ ਨਿਕਲਦੇ ਨੇ, ਘਰ ਛੱਡਣਾ, ਸਥਾਨ ਛੱਡਣਾ, ਖਾਸ ਕਰਕੇ ਉਹ ਥਾਂ ਛੱਡਣਾ ਜਿੱਥੇ ਸ਼ਹਿਨਸ਼ਾਹੀਅਤ ਹੈ, ਜਿੱਥੇ ਬਾਦਸ਼ਾਹਤ ਹੈ, ਜਿੱਥੇ ਅਸੀਂ ਪੜ੍ਹਦੇ ਹਾਂ ਸ਼ਾਹੀ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ। ਉਹ ਥਾਂ ਜਿਸ ਥਾਂ ਤੇ ਤਖਤ ਹੈ, ਜਿਸ ਥਾਂ ਤੇ ਲੱਖਾਂ ਦੀ ਗਿਣਤੀ ਦੇ ਵਿੱਚ ਮਨੁੱਖ ਆ ਕੇ ਝੁਕਦੇ ਨੇ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਨੇ ਸਾਰੇ ਕਿਲ੍ਹੇ ਦਾ ਭਰਮਣ ਕੀਤਾ ਹੈ, ਇੱਕ ਇੱਕ ਸਥਾਨ ਤੇ। ਇੱਥੋਂ ਤੱਕ ਵੀ ਉਹਨਾਂ ਦੇ ਵੱਡੇ ਸੁਪੁੱਤਰ ਬਾਬਾ ਅਜੀਤ ਸਿੰਘ ਸਾਹਿਬ ਵੀ ਉਸ ਦੇ ਨਾਲ ਸਨ, ਕੁਝ ਸਿੰਘ ਸਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਕੇ ਸਾਥ। ਇੱਕ ਇੱਕ ਥਾਂ ਤੇ ਨਜ਼ਰ ਭਰ ਕੇ ਵੇਖਿਆ। ਇੱਕ ਵਿਦਵਾਨ ਤੇ ਇਹ ਵੀ ਕਹਿੰਦਾ ਵੀ ਉਹ ਜਿਹੜੀ ਨਜ਼ਰ ਸੀ ਨਾ, ਉਹ ਕੋਈ ਸੰਸਾਰਿਕ ਦ੍ਰਿਸ਼ਟੀ ਜਾਂ ਕੋਈ ਲਾਲਸਾ ਵਾਲੀ ਨਜ਼ਰ ਨਹੀਂ ਸੀ ਵੀ ਅਸੀਂ ਕਿਲ੍ਹਾ ਛੱਡ ਦੇਣਾ ਹੈ। ਤੱਕ ਉਹ ਰਿਹਾ, ਉਹਨੇ ਆਪਣੀ ਹਯਾਤੀ ਵਿੱਚ ਕਰਕੇ ਸੇਵਾ ਕੀਤੀ, ਭਾਵੇਂ ਹਕੂਮਤਾਂ ਨੇ ਬਹੁਤ ਕੁਝ ਕੀਤਾ। ਜਦੋਂ ਉਹ ਗੁਰਮੁਖ ਪਿਆਰਾ ਗਿਆ, ਉਹਨੇ ਫਿਰ ਅੱਗੋਂ ਹੋਰ ਸੇਵਾ ਦਾ ਥਾਪਿਆ। ਗੁਰੂ ਤੇਗ ਬਹਾਦਰ ਮਹਾਰਾਜ ਸਾਹਿਬ ਜੀ ਕੇ ਘਰ ਦਾ ਜਿਹੜਾ ਚਾਨਣ ਹੈ, ਗੁਰੂ ਤੇਗ ਬਹਾਦਰ ਸਾਹਿਬ ਜੀ ਕੀ ਹਾਜ਼ਰ ਹਜ਼ੂਰ ਜਿਹੜੀ ਜੋਤ ਮੈਂ ਕਹਾਂ, ਕਿਉਂਕਿ ਚਲੋ ਹੁਣ ਤੇ ਆਪਾਂ ਜੋਤ ਨੂੰ ਹੋਰ ਤਰੀਕੇ ਨਾਲ ਲੈਂਦੇ ਹਾਂ ਕਿਉਂਕਿ ਲਾਈਟ ਦਾ ਯੁੱਗ ਆ ਗਿਆ। ਮੌਜੂਦਗੀ ਦਾ ਸਾਧਨ ਹੈ ਜਿਹੜਾ, ਇਹ ਗੁਰੂ ਕੀ ਹਾਜ਼ਰੀ ਦਾ ਜਿਹੜਾ ਸੰਕੇਤ ਹੈ ਵੀ ਜੇ ਇੱਥੇ ਜੋਤ ਜਗਦੀ ਹੈ ਨਾ ਤੇ ਘਰ ਵਸਦਾ ਹੈ ਸਦਾ ਹੀ। ਜੇ ਇਸ ਘਰ ਵਿੱਚ ਦੀਵਾ ਜਗ ਰਿਹਾ ਨਾ ਤੇ ਇਸ ਘਰ ਦੇ ਭਾਵੇਂ ਸਾਰੇ ਜੀ ਸ਼ਹਾਦਤ ਦੇ ਜਾਮ ਪੀ ਜਾਣ, ਪਰ ਇਹ ਘਰ ਕਦੀ ਵੀ ਬੰਦ ਨਹੀਂ ਹੋਣ ਵਾਲਾ, ਕਿਉਂਕਿ ਇਸ ਘਰ ਵਿੱਚ ਹੁਣ ਮੌਤ ਆ ਹੀ ਨਹੀਂ ਸਕਦੀ। ਇਸ਼ਾਰਾ ਕਰ ਦਿੱਤਾ ਉਹ ਸਿੱਖ ਨੂੰ ਗੁਰੂ ਕਲਗੀਧਰ ਮਹਾਰਾਜ ਨੇ ਇਹ ਸੇਵਾ ਦਿੱਤੀ। ਇੱਧਰ ਅਨੰਦਪੁਰ ਸਾਹਿਬ ਆ ਕਰਕੇ ਵਾਪਸ ਸ਼ਾਮਾਂ ਨੂੰ ਆਪਣੀ ਸਾਰੀ ਤਿਆਰੀ ਕਰਵਾ ਲਈ, ਪੰਥ ਨੂੰ ਹੁਕਮ ਦੇ ਦਿੱਤੇ ਕਿ ਅੱਜ ਦੀ ਰਾਤ ਨੂੰ ਆਪਾਂ ਨੇ ਇਹ ਕਿਲ੍ਹਾ ਛੱਡ ਕਰਕੇ ਤੇ ਇਸ ਥਾਂ ਤੋਂ ਰਵਾਨਾ ਹੋ ਜਾਣਾ। ਫਿਰ ਜਿਵੇਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਉਸ ਥਾਂ ਤੋਂ ਆਪਣੀ ਫੌਜ ਦੇ ਨਾਲ, ਆਪਣੇ ਪੁੱਤਰਾਂ ਦੇ ਨਾਲ, ਆਪਣੇ ਪਿਆਰਿਆਂ ਦੇ ਨਾਲ ਅਨੰਦਪੁਰ ਸਾਹਿਬ ਤੋਂ ਨਿਕਲਦੇ ਨੇ ਤੇ ਚਮਕੌਰ ਦੀ ਗੜ੍ਹੀ ਤੱਕ ਪਹੁੰਚਦੇ ਨੇ। ਬੜਾ ਬਿਖਮ ਰਸਤਾ ਹੈ, ਬਹੁਤ ਔਖਾ। ਮੈਂ ਫਿਰ ਬੇਨਤੀ ਕਰਦਾ, ਇੱਕ ਇੱਕ ਕਦਮ ਤੇ ਪੰਜ ਪੰਜ ਗੁਰਸਿੱਖਾਂ ਦੇ ਸਿਰ ਤੁਹਾਨੂੰ ਲੱਭਣਗੇ।
ਇੱਕ ਇੱਕ ਕਦਮ ਤੇ ਸ਼ਹਾਦਤ ਨਜ਼ਰ ਆਵੇਗੀ। ਇੱਥੋਂ ਤੱਕ ਵੀ ਅਨੰਦਪੁਰ ਸਾਹਿਬ ਤੋਂ ਚੱਲ ਕਰਕੇ ਤੇ ਚਮਕੌਰ ਦੀ ਗੜ੍ਹੀ ਤੱਕ, ਚਮਕੌਰ ਦੀ ਗੜ੍ਹੀ ਤੋਂ ਚੱਲ ਕਰਕੇ ਤੇ ਮਾਛੀਵਾੜੇ ਤੱਕ। ਉਹ ਪਵਿੱਤਰ ਸਥਾਨ, ਜਿਸ ਸਥਾਨ ਤੇ ਮਹਾਰਾਜ ਸਾਹਿਬ ਜੀਆਂ ਨੇ ਜਾ ਕਰਕੇ ਪਰਮਾਤਮਾ ਦਾ ਸ਼ੁਕਰ ਕੀਤਾ ਤੇ ਬਾਣੀ ਦਾ ਸੱਦ ਗਾਇਆ ਸੀ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਝ ਬਿਨ ਰੋਗ ਰਜਾਈਆਂ ਦਾ ਓਢਣ ਨਾਗ ਨਿਵਾਸਾਂ ਦੇ ਰਹਿਣਾ। ਇੱਕ ਬੜਾ ਬਿਖਮ ਸਫ਼ਰ ਹੈ। ਉਹ ਸਫ਼ਰ ਜਿਹੜਾ ਹੈ, ਉਹਦੀ ਜਿਹੜੀ ਬਾਤ ਹੈ, ਉਹ ਆਪਾਂ ਗੁਰੂ ਕਿਰਪਾ ਕਰੇ ਅਗਲੇ ਦੀਵਾਨ ਵਿੱਚ ਕਰਾਂਗੇ, ਕਿਉਂਕਿ ਇੱਕ ਗੁਰੂ ਕੀ ਬਖਸ਼ਿਸ਼ ਬੜੀ ਵੱਡੀ ਕਥਾ ਹੈ ਗੁਰੂ ਕੇ ਜੀਵਨ ਦੀ, ਕਿਉਂਕਿ ਉਹ ਸਫ਼ਰ ਤੇ ਨਿਕਲਣਾ, ਮੈਨੂੰ ਲੱਗਦਾ ਜੇ ਇੱਕ ਸਿੱਖ ਆਪਣੀ ਜ਼ਿੰਦਗੀ ਵਿੱਚ ਗੁਰੂ ਕੇ ਸਫ਼ਰ ਨੂੰ ਢੰਗ ਨਾਲ ਸਮਝ ਲਵੇ ਨਾ, ਤੇ ਆਹ ਜਿਹੜੇ ਸਾਡੇ ਸਾਥ ਮੁਸ਼ਕਲ ਹੈ, ਗੁੰਜਾਇਸ਼
ਹਾਂਜੀ, ਸਾਨੂੰ ਲੱਗਦਾ ਕਿ ਬੜਾ ਵੱਡਾ ਦੁੱਖ ਆ ਗਿਆ, ਖਰੇ ਕੀ ਬਣੇਗਾ। ਇਹ ਸਾਡੇ ਤੇ ਇਹ ਕਹਿੰਦੇ ਆਉਂਦੇ ਬਣੀ ਜਗ੍ਹਾ ਤੇ ਹਨੇਰਾ ਗਿਆ। ਇੰਨਾ ਬਿਖਮ ਸਫ਼ਰ ਹੈ ਤੇ ਇਤਨੀ ਦ੍ਰਿੜਤਾ ਦੇ ਨਾਲ ਗੁਰਮੁਖ ਸਫ਼ਰ ਗੁਰੂ ਕਲਗੀਧਰ ਮਹਾਰਾਜ ਤੇ ਗੁਰੂ ਕੇ ਪਿਆਰੇ ਸਫ਼ਰ ਤੇ ਨਿਕਲ ਉੱਠਦੇ ਨੇ ਕਿ ਜਿਹੜੇ ਇਹ ਵਿਉਂਤਾਂ ਬਣਾ ਕਰਕੇ ਬੈਠੇ ਸਨ ਵੀ ਇੱਕ ਵਾਰ ਕਿਲੇ ਤੋਂ ਬਾਹਰ ਆ ਜਾਣ ਤੇ ਉਹਨਾਂ ਦਾ ਨਾਮੋ ਨਿਸ਼ਾਨ ਮਿਟਾ ਦੇਵਾਂਗੇ। ਸੱਚ ਹੈ ਵੀ ਉਸ ਦੁਸ਼ਮਣ ਦੀ ਤਲਵਾਰ ਨੇ
ਚਮਕੌਰ ਦੀ ਗੜ੍ਹੀ ਤੱਕ, ਚਮਕੌਰ ਦੇ ਘੇਰੇ ਤੋਂ ਨਿਕਲਣ ਤੱਕ ਮੁਕਾਬਲਾ ਕੀਤਾ। ਲੇਕਿਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਇੱਕ ਗੱਲ ਕਰਦੇ ਨੇ ਔਰੰਗਜ਼ੇਬ ਵਾਲੀ ਉਸ ਚਿੱਠੀ ਦੇ ਵਿੱਚ, ਜ਼ਫਰਨਾਮੇ ਦੇ ਵਿੱਚ, ਕਿ ਔਰੰਗਜ਼ੇਬ, ਤੇਰੀ ਇਤਨੀ ਵੱਡੀ ਫੌਜ, ਤੇਰਾ ਇਤਨਾ ਭਾਰੀ ਬਲ ਤੇ ਤੇਰੇ ਇੰਨੇ ਸ਼ਸਤਰ, ਕਮਾਲ ਦੀ ਗੱਲ ਏ ਕਿ ਮੇਰੇ ਕਰਤੇ ਪੁਰਖ ਵਾਹਿਗੁਰੂ ਨੇ ਮੇਰੇ ਤੇ ਇਤਨੀ ਮਿਹਰ ਕੀਤੀ।
ਹੋਰ ਹੀ ਖੇਡ ਬਣੀ ਹੈ। ਕਿਉਂਕਿ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਸਾਰਾ ਅਨੰਦਪੁਰ ਸਾਹਿਬ ਆਪਣਾ ਜਿਹੜਾ ਸ਼ਹਿਰ ਵਸਾਇਆ ਹੋਇਆ ਹੈ, ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕੀ ਬਖਸ਼ਿਸ਼ਾਂ ਹੋਈਆਂ, ਜਿੱਥੇ ਗੁਰੂ ਕੀ ਦਾਦੀ ਮਾਂ ਨਾਨਕੀ, ਗੁਰੂ ਕੀ ਮਾਤਾ ਗੁਜਰ ਕੌਰ ਜਾਂ ਹੋਰ ਪਰਿਵਾਰ ਵਿਚਰਦਾ ਰਿਹਾ, ਹੋਰ ਬੜੀਆਂ ਬੜੀਆਂ ਕਮਾਈ ਵਾਲੀਆਂ ਰੂਹਾਂ ਉਸ ਥਾਂ ਤੇ ਵਿਚਰਦੀਆਂ ਰਹੀਆਂ, ਬੜੇ ਬੜੇ ਪੀਰ ਫਕੀਰ ਉੱਥੇ ਟਿਕਦੇ ਰਹੇ। ਇਤਿਹਾਸ ਕਹਿੰਦਾ, ਇੱਕ ਬੜੀ ਭਾਵਪੂਰਵਕ ਸਾਖੀ ਹੈ ਇਤਿਹਾਸ ਵਿੱਚ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸਾਰੇ ਅਨੰਦਪੁਰ ਸਾਹਿਬ ਦਾ ਭਰਮਣ ਕਰਦੇ ਹੋਏ, ਸਾਰੇ ਅਨੰਦਪੁਰ ਸਾਹਿਬ ਵਿੱਚ ਆਪਣਾ ਜਿਹੜਾ ਮੁਬਾਰਕ ਚਰਨ ਪਾਉਂਦੇ ਹੋਏ ਨਾ, ਸ਼ਾਮਾਂ ਨੂੰ ਆ ਗਏ ਸਨ ਆਪਣੇ ਪਿਤਾ ਜੀ ਦੇ ਪਾਵਨ ਪਵਿੱਤਰ ਸਥਾਨ ਤੇ। ਇਹ ਬੜੀ ਭਾਵਪੂਰਵਕ ਘਟਨਾ ਹੈ ਸਾਡੇ ਇਤਿਹਾਸ ਦੀ ਇੱਕ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਪੂਰੇ ਅਨੰਦਪੁਰ ਸਾਹਿਬ ਵਿੱਚ ਆਪਣੀਆਂ ਬਖਸ਼ਿਸ਼ਾਂ ਵਰਤਾ ਰਹੇ ਨੇ, ਆਪਣੇ ਚਰਨ ਪਾ ਰਹੇ ਨੇ, ਤੇ ਚਰਨ ਪਾਉਂਦੇ ਪਾਉਂਦੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੰਧਿਆ ਵੇਲੇ ਆਪਣੇ ਪਿਤਾ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਕੇ ਪਵਿੱਤਰ ਸਥਾਨ ਤੇ, ਗੁਰਦੁਆਰਾ ਸੀਸਗੰਜ ਸਾਹਿਬ ਤੇ, ਆਪਨੇ ਦਰਸ਼ਨ ਕੀਤੇ ਹੋਣਗੇ ਅਨੰਦਪੁਰ ਸਾਹਿਬ ਦੇ ਬਿਲਕੁਲ ਨਾਲ ਹੀ।
ਉਹ ਪਵਿੱਤਰ ਸਥਾਨ ਜਿੱਥੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਕੇ ਕੇਵਲ ਸੀਸ ਦਾ ਸੰਸਕਾਰ ਹੋਇਆ ਸੀ। ਜਿਸ ਵਕਤ ਦਿੱਲੀ ਤੋਂ ਭਾਈ ਜੈਤਾ ਜੀ ਸੀਸ ਲੈ ਕਰਕੇ ਗਏ ਨਾ, ਤੇ ਉਹਨਾਂ ਨੇ ਅਖੀਰਲਾ ਆਪਣਾ ਪੜਾਅ ਕੀਰਤਪੁਰ ਸਾਹਿਬ ਦੀ ਧਰਤੀ ਤੇ ਜਾ ਕੇ ਕਰ ਦਿੱਤਾ ਸੀ। ਰਾਹ ਵਿੱਚ ਪੰਜ ਪੜਾਅ ਕਰਦੇ ਹੋਏ ਅਖੀਰ ਉਹਨਾਂ ਨੇ ਕੀਰਤਪੁਰ ਜਾ ਕਰਕੇ ਸੀਸ ਨੂੰ ਪਾਲਕੀ ਵਿੱਚ ਸ਼ੋਭਿਤ ਕਰ ਦਿੱਤਾ ਤੇ ਉੱਥੋਂ ਦੋ ਸਿੱਖਾਂ ਦਾ ਪਹਿਰਾ ਲਾ ਦਿੱਤਾ ਵੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਕੋ ਹੁਕਮ ਦੇ ਦਿਓ, ਪਿਤਾ ਜੀ ਕਾ ਸੀਸ ਆਇਆ। ਆਯੂ ਬਹੁਤ ਛੋਟੀ ਸੀ, 9 ਵਰਿਆਂ ਦੀ ਆਯੂ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਆਪਣੇ ਮਾਤਾ, ਮਾਤਾ ਗੁਜਰੀ ਜੀ, ਆਪਣੇ ਦਾਦੀ ਮਾਂ ਨਾਨਕੀ ਜੀ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਕੇ ਮਾਤਾ ਜੀ, ਆਪਣੇ ਮਾਮਾ ਕਿਰਪਾਲ ਚੰਦ ਜੀ ਤੇ ਹੋਰ ਗੁਰੂ ਕੇ ਜਿਹੜੇ ਵੱਡੇ ਪਿਆਰੇ ਆਗੂ ਸਿੱਖ ਸਨ, ਉਹਨਾਂ ਨੂੰ ਨਾਲ ਲੈ ਕਰਕੇ ਤੇ ਇੱਕ ਪਾਲਕੀ ਲੈ ਕਰਕੇ ਅਨੰਦਪੁਰ ਸਾਹਿਬ ਤੋਂ ਕੀਰਤਪੁਰ ਆਏ। ਬੜੇ ਅਦਬ ਨਾਲ ਕੀਰਤਨ ਕਰਦੇ ਹੋਏ, ਬੜੇ ਪਿਆਰ ਨਾਲ, ਕਿਉਂਕਿ ਇਤਿਹਾਸ ਤੇ ਕਹਿੰਦਾ, ਇਤਿਹਾਸ ਦੀ ਘਟਨਾ ਜਿਹੜੀ ਹੈ ਨਾ, ਇਤਿਹਾਸ ਇਹ ਕਹਿੰਦਾ ਕਿ ਕੀਰਤਪੁਰ ਸਾਹਿਬ ਤੋਂ ਲੈ ਕੇ ਅਨੰਦਪੁਰ ਸਾਹਿਬ ਤੱਕ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਕੇ ਕੇਵਲ ਸੀਸ ਜਿਹੜੇ ਪਾਲਕੀ ਵਿੱਚ ਰੱਖੇ ਗਏ ਤੇ ਗੁਰੂ ਕੇ ਮਾਤਾ ਧੰਨ ਮਾਤਾ ਨਾਨਕੀ ਜੀ, ਜਿਨ੍ਹਾਂ ਨੇ ਸਾਰੀ ਉਮਰ ਗੁਰੂ ਕੇ ਨਾਲ ਹਮਕਦਮੀ ਕਰਕੇ ਸੇਵਾ ਕੀਤੀ, ਜਿਨ੍ਹਾਂ ਨੇ ਆਪ ਪਹਿਲੇ ਪ੍ਰਗਟ ਕੀਤਾ, ਫਿਰ ਸਿਮਰਨ ਵੇਲੇ ਪਹਿਰਾ ਦਿੱਤਾ, ਫਿਰ ਸ਼ਹਾਦਤ ਨੂੰ ਅੱਖੀ ਵੇਖਿਆ। ਮਾਂ ਨਾਨਕੀ ਪਾਲਕੀ ਵਿੱਚ ਕੇਵਲ ਸੀਸ, ਗੁਰੂ ਕਲਗੀਧਰ ਆਪਣੇ ਹੱਥਾਂ ਨਾਲ ਚੌਰ ਕਰਦੇ ਨੇ ਤੇ ਗੁਰੂ ਮਾਤਾ ਨਾਨਕੀ ਜੀਆਂ ਨੇ ਆਪਣੇ ਪੁੱਤਰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਕੇ ਸੀਸ ਤੇ ਆਪਣਾ ਮੁਬਾਰਕ ਹੱਥ ਰੱਖਿਆ ਹੋਇਆ ਕੀਰਤਪੁਰ ਸਾਹਿਬ ਤੋਂ ਅਨੰਦਪੁਰ ਲੈ ਕੇ ਗਏ। ਫਿਰ ਉੱਥੇ ਗੁਰੂ ਕਾ ਸੀਸ ਦਾ ਜਿਹੜਾ ਸੰਸਕਾਰ ਕੀਤਾ ਗਿਆ, ਕਿਉਂਕਿ ਬੜੀ ਪਵਿੱਤਰ ਧਰਤੀ ਹੈ ਉਹ। ਬਹੁਤ ਇਤਿਹਾਸ ਇਹ ਵੀ ਕਹਿੰਦਾ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਰੋਜ਼ਾਨਾ ਭਰੇ ਦੀਵਾਨਾਂ ਵਿੱਚ ਸੰਗਤ ਨੂੰ ਆ ਕੇ ਅੰਮ੍ਰਿਤ ਵੇਲੇ ਦਰਸ਼ਨ ਦਿਆ ਕਰਦੇ ਸਨ, ਕਿਉਂਕਿ ਉੱਥੋਂ ਦਾ ਨੇਮ ਸੀ ਅਨੰਦਪੁਰ ਸਾਹਿਬ ਦਾ। ਜਿੱਥੇ ਬਖਸ਼ਿਸ਼ਾਂ ਹੋਈਆਂ ਨਾ, ਜਿੱਥੇ ਸਾਨੂੰ ਅੰਮ੍ਰਿਤ ਪਿਲਾਇਆ ਤਿਆਰ ਕਰਕੇ, ਜਿੱਥੇ ਸਾਨੂੰ ਜੰਗਜੂ ਸਿੰਘ ਬਣਾਇਆ, ਜਿੱਥੇ ਸਾਨੂੰ ਸ਼ਸਤਰ ਦੇ ਪਹਿਰੇ ਦਿੱਤੇ, ਉੱਥੇ ਅੰਮ੍ਰਿਤ ਵੇਲੇ ਰੋਜ਼ ਭਰੇ ਦੀਵਾਨ ਵਿੱਚ ਆ ਕਰਕੇ ਖੁੱਲੇ ਦਰਸ਼ਨ ਬਖਸ਼ਦੇ ਨੇ, ਜਿਵੇਂ ਅੱਜ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕੇ ਪ੍ਰਕਾਸ਼ ਹੁੰਦੇ ਨੇ। ਪਰੰਤੂ ਦਰਬਾਰ ਵਿੱਚ ਆਉਣ ਤੋਂ ਪਹਿਲਾਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਨਿੱਜ ਮਹੱਲਾ ਤੋਂ ਤਿਆਰ ਹੋ ਕਰਕੇ ਤੇ ਪਹਿਲਾਂ ਪਿਤਾ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਕੇ ਸਥਾਨ ਤੇ ਦਰਸ਼ਨ ਕਰਕੇ ਆਇਆ ਕਰਦੇ ਸਨ। ਬੜੇ ਅਦਬ ਦੇ ਨਾਲ ਇੱਕ ਦੋ ਸਿੰਘਾਂ ਦਾ ਪਹਿਰਾ ਨਾਲ ਹੋਣਾ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਸਭ ਤੋਂ ਪਹਿਲਾਂ ਆਪਣੇ ਪਿਤਾ ਜੀ ਦੇ ਪਵਿੱਤਰ ਸਥਾਨ ਤੇ ਜਾਣਾ, ਨੇਤਰ ਬੰਦ ਹੋਣੇ, ਧਿਆਨ ਟਿਕਿਆ ਹੋਣਾ, ਉੱਥੇ ਸਭ ਤੋਂ ਪਹਿਲਾਂ ਆਪਣਾ ਸੀਸ ਝੁਕਾਉਣਾ, ਆਗਿਆ ਲੈ ਕਰਕੇ ਤੇ ਫਿਰ ਆਪਣੇ ਤਖਤ ਤੇ ਆ ਕਰਕੇ ਬੈਠਣਾ। ਇਹ ਨੇਮ ਸੀ ਉਹਨਾਂ ਦਾ।
ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਕੀ ਸ਼ਹਾਦਤ ਤੇ ਉੱਥੇ ਸੰਸਕਾਰ ਹੋਇਆ। ਅੱਜ ਵੀ ਸਿੱਖ ਭਾਵਨਾ ਨਾਲ ਉੱਥੇ ਦਰਸ਼ਨ ਕਰਕੇ ਆਉਂਦੇ ਨੇ। ਮੈਂ ਬੇਨਤੀ ਕਰਾਂ, ਜੇ ਕਿਸੇ ਨੇ ਨਹੀਂ ਕੀਤੇ ਨਾ ਗੁਰਮੁਖ ਪਿਆਰਿਓ, ਇੱਕ ਵਾਰ ਜ਼ਿੰਦਗੀ 'ਚ ਜ਼ਰੂਰ ਜਾਇਓ। ਬੜੀ ਵੱਡੀ ਬਖਸ਼ਿਸ਼ ਹੈ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕੀ। ਸਾਰਾ ਦਿਨ ਅਨੰਦਪੁਰ ਸਾਹਿਬ ਵਿੱਚ ਭਰਮਣ ਕਰਦੇ ਹੋਏ, ਮੁਬਾਰਕ ਚਰਨ ਪਾਉਂਦੇ ਹੋਏ, ਸੰਧਿਆ ਵੇਲੇ ਗੁਰੂ ਕਲਗੀਧਰ ਸਾਹਿਬ ਜੀ ਮਹਾਰਾਜ ਆਪਣੇ ਪਿਤਾ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਕੇ ਪਵਿੱਤਰ ਸਥਾਨ ਤੇ ਆਏ। ਉਸੇ ਤਰ੍ਹਾਂ ਆ ਕਰਕੇ ਸਿੱਧੇ ਸਾਵਧਾਨ ਆਪਣੇ ਪਿਤਾ ਜੀ ਕੇ ਪਵਿੱਤਰ ਸਥਾਨ ਤੇ ਖੜੇ ਹੋ ਗਏ। ਨੇਤਰ ਬੰਦ, ਧਿਆਨ ਟਿਕਿਆ ਹੋਇਆ, ਕਿਸੇ ਨਾਲ ਕੋਈ ਬੋਲਣ ਦੀ ਸਾਂਝ ਨਹੀਂ, ਬੜੇ ਸ਼ਾਂਤ ਚਿੱਤ ਉਸ ਸਥਾਨ ਤੇ, ਕਿਉਂਕਿ ਇਹ ਅਖੀਰਲੀ ਯਾਤਰਾ ਹੈ ਉਹਨਾਂ ਦੀ ਇਸ ਸਥਾਨ ਦੀ। ਇਸ ਤੋਂ ਬਾਅਦ ਉਹਨਾਂ ਨੇ ਇਸ ਸਥਾਨ ਤੋਂ ਰੁਖਸਤ ਹੋ ਜਾਣਾ। ਔਰ ਗੁਰੂ ਕੀ ਮੌਜ ਇਹ ਰਹੀ, ਜਿਨ੍ਹਾਂ ਜਿਨ੍ਹਾਂ ਸਥਾਨਾਂ ਤੋਂ ਗੁਰੂ ਕਲਗੀਧਰ ਇੱਕ ਵਾਰ ਆਪਣਾ ਕਦਮ ਅਗਾਂਹ ਪੱਟ ਗਏ, ਵਾਪਸ ਪਰਤ ਕੇ ਨਹੀਂ ਆਏ। ਜੇ ਪੌਂਟਾ ਪਟਨਾ ਸਾਹਿਬ ਤੋਂ ਇੱਥੇ ਆਏ, ਵਾਪਸ ਨਹੀਂ ਗਏ। ਪਰ ਅਨੰਦਪੁਰ ਸਾਹਿਬ ਤੋਂ ਨਿਕਲੇ, ਫਿਰ ਵਾਪਸ ਨਹੀਂ ਆਏ। ਦਮਦਮਾ ਸਾਹਿਬ ਤੋਂ ਨਿਕਲੇ, ਫਿਰ ਵਾਪਸ ਨਹੀਂ ਆਏ। ਹੁਣ ਅੱਜ ਤੋਂ ਬਾਅਦ ਵਾਪਸ ਨਹੀਂ ਆਉਣਾ। ਕੁਝ ਸਮਾਂ ਸ਼ਾਂਤ ਚਿੱਤ, ਵਿਦਵਾਨ ਕੁਝ ਸਮੇਂ ਦਾ ਜ਼ਿਕਰ ਕਰਦੇ ਨੇ, ਸ਼ਾਂਤ ਚਿੱਤ ਆਪਣੇ ਪਿਤਾ ਜੀ ਕੇ ਉਸ ਪਵਿੱਤਰ ਸਥਾਨ ਦੇ ਸਨਮੁਖ ਖੜੇ, ਜਿਵੇਂ ਕੋਈ ਮਨੁੱਖ ਅੰਤਰਾਤਮੇ ਤੋਂ ਪਿਤਾ ਨੂੰ ਯਾਦ ਕਰਕੇ ਤੇ ਅਰਦਾਸ ਕਰਦਾ ਹੈ। ਨੇਤਰ ਖੁੱਲੇ, ਆਵਾਜ਼ ਦਿੱਤੀ, ਇੱਥੋਂ ਦੇ ਮੁੱਖ ਸੇਵਾਦਾਰ ਕਿਹੜੇ, ਉਹਨਾਂ ਨੂੰ ਬੁਲਾਓ। ਨਾਮ ਸੀ ਉਹਨਾਂ ਦਾ ਭਾਈ ਗੁਰਬਖਸ਼ ਉਦਾਸੀ ਸਨ। ਬੜੇ ਸਹਿਜ ਵੇਖ ਵਿੱਚ, ਸਾਧੂ ਵੇਖ ਵਿੱਚ ਟਿਕੇ ਹੋਏ ਉਹ ਗੁਰਮੁਖ, ਜਿਹੜੇ ਉਸ ਵਕਤ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਕੇ ਪਵਿੱਤਰ ਸਥਾਨ ਗੁਰਦੁਆਰਾ ਸੀਸਗੰਜ ਸਾਹਿਬ ਦੀ ਸੇਵਾ ਨਿਭਾਉਂਦੇ ਨੇ। ਨਾਮ ਭਾਈ ਗੁਰਬਖਸ਼ ਉਦਾਸੀ। ਭਾਈ ਗੁਰਬਖਸ਼ ਉਦਾਸੀ ਨੂੰ ਗੁਰੂ ਕਲਗੀਧਰ ਸਾਹਿਬ ਜੀ ਮਹਾਰਾਜ ਨੇ ਆਪਣੇ ਪਾਸ ਬੁਲਾਇਆ, ਆਪਣੀ ਗਲਵੱਕੜੀ ਵਿੱਚ ਲਿਆ। ਕਹਿਣ ਲੱਗੇ, ਪੁਰਖੋ, ਗੱਲ ਇਹ ਹੈ ਵੀ ਅਸੀਂ ਆਹ ਕਿਲ੍ਹਾ ਛੱਡ ਕੇ ਕੱਲ੍ਹ ਨੂੰ ਇੱਥੋਂ ਰੁਖਸਤ ਹੋ ਜਾਣਾ ਹੈ। ਸਾਡੇ ਕੋਲੇ ਕੁਰਾਨ ਦੀ ਆਨ ਆਈ ਹੈ, ਕਸਮ ਆਈ ਹੈ, ਉਹਨੂੰ ਪੂਰਿਆਂ ਕਰਨ ਦੇ ਲਈ ਅਸੀਂ ਕਿਲ੍ਹਾ ਤਿਆਗ ਕਰਕੇ ਕੱਲ੍ਹ ਨੂੰ ਚਲੇ ਜਾਣਾ, ਪਰ ਤੁਸੀਂ ਨਹੀਂ ਜਾਣਾ, ਕਿਉਂਕਿ ਹਕੂਮਤ ਦਾ ਵੈਰ ਤੇ ਗੁਰੂ ਨਾਲ ਹੀ ਹੈ ਨਾ। ਇਹ ਤੇ ਨਹੀਂ ਵੀ ਜਿਹੜਾ ਉੱਥੇ ਸੇਵਾਦਾਰ ਜਾਂ ਕੋਈ ਧਰਮ ਸਥਾਨ ਤੇ ਜਾਂ ਜਿਹੜਾ ਵੀ ਉੱਥੇ ਹਕੂਮਤ ਨੇ ਤੇ ਗੁਰੂ ਨਾਲ ਹੀ ਹੈ, ਜੋ ਗੁਰੂ ਕੀ ਫੌਜ ਤੇ ਗੁਰੂ ਨਾਲ ਹੀ ਹੈ। ਤੁਸੀਂ ਨਹੀਂ ਜਾਣਾ, ਤੁਸੀਂ ਇਸੇ ਸਥਾਨ ਤੇ ਰਹਿਣਾ ਹੈ, ਤੁਹਾਡੀ ਸੇਵਾ ਹੈ। ਪਰ ਇੱਕ ਕੰਮ ਕਰਿਓ, ਸਾਡੇ ਮਗਰੋਂ ਹਕੂਮਤ ਨੇ ਇੱਥੇ ਬੜੇ ਵਰਤਾਰੇ ਵਰਤਾਉਣੇ ਨੇ। ਸਾਡੇ ਮਗਰੋਂ ਇਹ ਜਿਹੜੀਆਂ ਸ਼ਾਹੀ ਫੌਜਾਂ ਬੈਠੀਆਂ ਨੇ ਨਾ, ਇਹਨਾਂ ਨੇ ਇੱਕ ਇੱਕ ਸਥਾਨ ਫਰੋਲ ਦੇਣਾ। ਕਿਉਂ? ਸ਼ੱਕ ਸੀ ਵੀ ਗੁਰੂ ਕੋਲ ਪਤਾ ਨਹੀਂ ਕਿੰਨਾ ਕੁ ਖਜ਼ਾਨਾ ਦੱਬਿਆ ਹੋਇਆ। ਇਹ ਬੜਾ ਧਿਆਨ ਸੀ ਉਸ ਵਕਤ ਹਕੂਮਤ ਨੂੰ। ਉਹ ਜਿਹੜੀ ਫੌਜ ਸੀ ਨਾ, ਸੂਬੇਦਾਰ ਜਿਹੜੇ ਬੈਠੇ ਸਨ, ਉਹਨਾਂ ਨੂੰ ਬੜਾ ਇਸ ਗੱਲੋਂ ਉਹ ਸੀ ਵੀ ਇਹ ਜਿਹੜੇ ਲੜ ਰਹੇ ਨੇ, ਪਤਾ ਨਹੀਂ ਕਿੰਨਾ ਸ਼ਸਤਰ ਪਿਆ ਇਹਨਾਂ ਪਾਸ, ਕਿੰਨਾ ਧਨ ਪਿਆ, ਕਿੰਨੀ ਵਸਤ ਪਈ ਹੈ, ਇੱਥੇ ਉਹਨਾਂ ਨੇ ਬਹੁਤ ਕੁਝ ਕਰਨਾ ਹੈ। ਤੇ ਸੁਭਾਵਿਕ ਜਦੋਂ ਕੋਈ ਆਪਣਾ ਘਰ ਛੱਡੇਗਾ ਤੇ ਜਿਹੜਾ ਵੈਰੀ ਹੁੰਦਾ ਉਹਨੇ ਤਾਂ ਉਜਾੜ ਦੀ ਨੀਤੀ ਕਰਨੀ ਹੀ ਕਰਨੀ ਹੈ। ਭਾਵੇਂ ਲੱਖ ਕਹਿਣ ਵੀ ਅਸੀਂ ਕਸਮਾਂ ਖਾ ਲਈਆਂ, ਪਰ ਕਿਹੜੀਆਂ ਕਸਮਾਂ, ਝੂਠੇ ਦੀ ਕਾਹਦੀ ਕਸਮ ਹੁੰਦੀ ਹੈ ਗੁਰਮੁਖੋ? ਇਹਨਾਂ ਨੇ ਆਪਣਾ ਕੰਮ ਕਰਨਾ ਹੈ। ਪਰ ਇੱਕ ਖਿਆਲ ਰੱਖਿਓ, ਤੁਸੀਂ ਇਸ ਸਥਾਨ ਤੇ ਕੋਈ ਬੇਅਦਬੀ ਨਹੀਂ ਹੋਣ ਦੇਣੀ।